ਜਿਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਪਣਕ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਪਣਕ ਲੱਗਣ ਦਿੱਤੀ ਵੀ ਮੇਰੇ ਪੰਸਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ ਨਹੀਂ ਲੱਗਣ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਭੰਨੀ ਗਈ ਪੂਰੀ ਤਰ੍ਹਾਂ ਮੇਰੇ ਪੀਏ ਮਨਿੰਦਰ ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਮੈਂ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿ ਦੁੱਤੀ ਵੀ ਤੇਰੇ ਜਿਹੜੀ ਤੈਨੂੰ ਬੰਡ ਨਹੀਂ ਪ੍ਰਵਾਨ ਤੂੰ ਨਹੀਂ ਪਸੰਦ ਕਰਦਾ ਜਿਹਨੂੰ ਤੂੰ ਕੋਰਟ ਤੇ ਚੈਲੰਜ ਕੀਤਾ ਲੈ ਉਹ ਬੰਡੜਾ ਕਾਗਜ਼ ਪਾੜ ਦਿੰਨੇ ਆ ਤੁਸੀਂ ਜਾਂ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ ਤੇ ਆਇਆ ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਜੀ ਇਸ ਦੁਨੀਆ ਦੇ ਉੱਤੇ ਬੰਦਾ ਕਹਿੰਦਾ ਕੁਛ ਨਹੀਂ ਆ ਤੇ ਕੁਛ ਨਹੀਂ ਲੈ ਕੇ ਜਾਣਾ ਪਰ ਸ਼ੈਕਸਪੀਅਰ ਇਹ ਟੋਲਟ ਕਹਿੰਦਾ ਉਹ ਕਹਿੰਦਾ ਬੰਦਾ ਖਾਲੀ ਹੱਥ ਹੋਂਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਉਹ ਹੈਗਾ ਨਾਮ ਮੈਨੂੰ ਪੰਜਾਬੀ ਯਕਤ ਨੇ ਨਾਮ ਦਿੱਤਾ ਮੈਂ ਮਾਫੀ ਮੰਗਣਾ ਤੁਹਾਡੇ ਸਾਰਿਆਂ ਕੋਲੋਂ ਤੁਸੀਂ ਕੱਲ ਮੇਰੇ ਫਾਰਮ ਹਾਊਸ ਤੇ ਆਏ ਮੈਂ ਤੁਹਾਨੂੰ ਉੱਥੇ ਨਹੀਂ ਮਿਲ ਸਕਿਆ ਮੈਂ ਤੁਹਾਡੀ ਪ੍ਰੌਣਚਾਰੀ ਇਨਿੰਗ ਕਰ ਸਕਿਆ ਚਾਹ ਪਾਣੀ ਨਹੀਂ ਪੁੱਛ ਸਕਿਆ ਸਭ ਤੋਂ ਪਹਿਲਾਂ ਮੈਂ ਇਸ ਗੱਲ ਲਈ ਦੋਨੋਂ ਹੱਥ ਜੋੜ ਕੇ ਤੁਹਾਡੇ ਕੋਲੋਂ ਖਿਮਾ ਮੰਗਦਾ ਦੁਨੀਆ ਦੇ ਅੰਦਰ ਘਰ ਕਿਹੜਾ ਟੱਬਰ ਤੇ ਕਿਹੜੇ ਭਰਾ ਜਿਹੜੇ ਅਲੱਗ ਨਹੀਂ ਹੋਏ ਮੈਨੂੰ ਦੱਸ ਤੇ ਦੁਨੀਆ ਦੇ ਅੰਦਰ ਸਾਰੇ ਭਰਾ ਟੱਬਰ ਅਲੱਗ ਹੁੰਦੇ ਆਇਆ ਤੇ ਹੁੰਦੇ ਰਹਣੇ ਜਦੋਂ ਵੀ ਯੂਨੀਵਰਸ ਕਾਇਨਾਤ ਹੋਂਦ ਤੇ ਆਈ ਕੀ ਹੋ ਗਿਆ ਜੇ ਬੈਂਸ ਲੱਗ ਹੋਇਆ ਉਹ ਬੈਂਸ ਬੇਈਮਾਨ ਨਹੀਂ ਹੈਗਾ ਬੈਂਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚਾਹੁੰਦਾ ਤੇ ਕੁੱਪਾਂ ਦੇ ਕੋਪਰ ਪਈਏ ਦੇ ਭਰ ਸਕਦਾ ਸੀ ਆਪਣੇ ਤਨ ਦੇ ਉੱਤੇ ਇਮਾਨਦਾਰੀ ਦਾ ਚੋਲਾ ਪਹਿਨ ਕੇ ਤਸ਼ੱਦਦ ਛੱਲਿਆ ਤਸ਼ੱਦਦ ਧੱਲਿਆ 13 ਜ਼ਿਲਾਂ ਕਟੀਆਂ ਬੈਸ ਨੇ ਬਦੌਲਤ ਕਿ ਇਹ ਬੇਈਮਾਨਾ ਤੰਤਰ ਦੇ ਰਾਹ ਦੇ ਵਿੱਚ ਰੋੜੇ ਠਾਉਂਦਾ ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਤੇ ਸਾਰਾ ਕੁਝ ਸ਼ਲੀਨਤਾ ਦੇ ਨਾਲ ਸਮਾਪਤ ਹੁੰਦਾ ਬੰਦੇ ਦੀ ਜ਼ੁਬਾਨ ਦਾ ਸ਼ਬਦ ਕਿਹਾ ਹੋਇਆ ਗੰਦ ਨਾ ਵੀ ਵਪਾਰੀ ਦੀ ਜ਼ੁਬਾਨ ਦੇ ਵਿੱਚੋਂ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਓਨਰ ਕਰਨ ਵਾਲਾ ਸ਼ਬਦ ਬਣ ਜਾਂਦਾ ਤੇ ਜਦੋਂ ਲਿਖਤ ਹੋ ਜਵੇ ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਪੈਂਸ ਨੇ 1996 ਦੇ ਵਿੱਚ ਪੈਂਸ ਲੁਆਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ ਸਿਮਰਜੀਤ ਪੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ ਕੋ ਕੰਪਨੀ ਮੈਨੂੰ ਆਈ ਮੈਂ ਕੋਈ ਧੱਕੇ ਨਾਲ ਕਿਸੇ ਕੋਲੋਂ ਨਹੀਂ ਲਈ ਐਨੀ ਕੇਵਲੀ ਸੈਟਲਮੈਂਟ ਰਜਾਮੰਦੀ ਦੇ ਨਾਲ ਸੈਟਲਮੈਂਟ ਪੂਰੀ ਫੈਮਿਲੀ ਦੇ ਅੰਦਰ ਬੈਠ ਕੇ ਲਿਖਤ ਰੂਪ ਦੇ ਵਿੱਚ ਮੈਂ ਤੇ ਮੇਰੇ ਭਰਾ ਨੇ ਸਾਈਨ ਕਰ ਦਿੱਤੇ ਨੌ ਦੇ ਨਾਲੋਂ ਮਾਸ ਕਦੇ ਨਹੀਂ ਟੁੱਟਦਾ ਹੁੰਦਾ ਬਾਹ ਟੁੱਟੀ ਹੋਵੇ ਤੇ ਆਪਣੇ ਗੱਲ ਨੂੰ ਹੀ ਆਉਂਦੀ ਆ ਕਿਸੇ ਦੂਜੇ ਦੇ ਗੱਲ ਤੇ ਬੰਗਣਾ ਪਾ ਕੇ ਟੁੱਟੀ ਹੋਈ ਬਾਹ ਨਹੀਂ ਕਦੇ ਸਿੱਧੀ ਹੁੰਦੀ ਉਸ ਤੋਂ ਬਾਅਦ ਦੇ ਵਿੱਚ ਮੇਰੇ ਉਸ ਸਤਕਾਰਯੋਗ ਵੱਡੇ ਭਰਾ ਨੂੰ ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਵਾਸਤੇ ਉਹਨੂੰ ਇਸ ਬੰਡ ਦੇ ਵਿੱਚੋਂ ਇਸ ਗੱਲ ਦੀ ਖਫਸ਼ਾ ਲੱਗਣ ਲੱਗ ਗਿਆ ਵੀ ਯਾਰ ਇਹ ਗਲਤ ਹੋ ਗਿਆ। ਕੋਰਟ ਕੌਣ ਗਿਆ? ਸਿਮਰਜੀਤ ਬੈਂਸ ਅਦਾਲਤ ਤੇ ਨਹੀਂ ਗਿਆ। ਮੇਰੇ ਭਾਈ ਸਾਹਿਬ ਗਏ। ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਣ ਹੁੰਦੀ ਤੇ ਕੋਰਟ ਜਿਹੜਾ 140 ਕਰੋੜ ਦੇਸ਼ ਵਾਸੀਆਂ ਦੇ ਮੁਲਕ ਨੂੰ ਚਣੌਂ ਵਾਸਤੇ ਅਦਾਲਤ ਤੁਹਾਨੂੰ ਕੋਈ ਨਾ ਕੋਈ ਇੰਟਰਮ ਰਿਲੀਫ ਮਿਲਦਾ ਨਹੀਂ ਹੋਇਆ। ਪੁਲਿਸ ਦੇ ਕੋਲੇ ਗਿਆ ਨਹੀਂ ਹੋਇਆ ਗੋਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਪਣਕ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਪਣਕ ਲੱਗਣ ਦਿੱਤੀ ਵੀ ਮੇਰੇ ਅਨਸਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ ਨਹੀਂ ਲੱਗਣ ਦਿੱਤੀ ਤੇ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਭੰਨੀ ਗਈ ਪੂਰੀ ਤਰ੍ਹਾਂ ਮੇਰੇ ਪੀਏ ਮਨਿੰਦਰ ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਮੈਂ ਕੱਲ ਵੀ ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ ਤੁਸੀਂ ਮੇਰੇ ਕੋਲ ਆਏ ਤਾਂ ਮੈਂ ਮਿੱਟੀ ਪਾਈ ਫੋਨ ਕੀਤਾ ਤੁਸੀਂ ਮੈਂ ਕਿਹਾ ਨਹੀਂ ਕੁਝ ਨਹੀਂ ਹੋਇਆ 11 ਵਜੇ ਦੀ ਬਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ 12 ਵਜੇ ਤੱਕ ਭਿੰਕਣਾ ਪੈਣ ਨਾ ਗੱਟੀ ਲਕੋ ਕੇ ਰੱਖ ਲਵਾ ਪੁਲਿਸ ਨੂੰ ਨਾ ਦੱਸਾਂ ਮੇਰੀ ਮਨਸ਼ਾ ਦੇ ਵਿੱਚ ਖੋਟ ਤੇ ਪਾਪ ਨਹੀਂ ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ ਸਾਰਾ মিডিਆ ਆ ਗਿਆ মিডিਏ ਤੋਂ ਬਾਅਦ ਪੁਲਿਸ ਆ ਗਈ ਜਦੋਂ ਪੁਲਿਸ ਆ ਗਈ ਤੇ ਫਿਰ ਕਾਰਵਾਈ ਹੋਣੀ ਸੁਭਾਵਕ ਸੀਗੀ ਜੇ ਤੁਸੀਂ ਲੋਕ ਨਾ ਹੁੰਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਰਜ ਨਹੀਂ ਸੀ ਹੋਣਾ ਮੈਂ ਦੱਬ ਘੁੱਟ ਕੇ ਸਾਰ ਲੈਣਾ ਸੀਗਾ ਉਹ ਲੋਕ ਜਿਹੜੇ ਅੱਗ ਲਾਈ ਡੱਬੂ ਕੰਦ ਤੇ ਰੋਲ ਅਦਾ ਕਰਦੇ ਆ ਮੇਰੇ ਟੱਬਰ ਦੇ ਵਿੱਚੋਂ ਮੇਰੇ ਰਿਸ਼ਤੇਦਾਰਾਂ ਦੇ ਵਿੱਚੋਂ ਤੇ ਮੇਰੇ ਰਾਜਨੀਤਿਕ ਵਿਰੋਧੀ ਲੋਕ ਜਿਹੜੇ ਕਹਿੰਦੇ ਅਸੀਂ ਪੰਮੇ ਨੂੰ ਬਿਠਾ ਕੇ ਪ੍ਰੈਸ ਕਾਨਫਰੰਸ ਕਰਾਂਗੇ ਅੱਜ ਬੈਂਸ ਬੋਲ ਰਿਹਾ ਕਰੋ ਪ੍ਰੈਸ ਕਾਨਫਰੰਸ ਅੱਜ ਬੈਂਸ ਕਰ ਰਿਹਾ ਕਾਓ ਮੇਰੇ ਭਰਾ ਤੋਂ ਪ੍ਰੈਸ ਕਾਨਫਰੰਸ ਅੱਜ ਸਚਾਈ ਮੈਂ ਦੱਸਦਾ ਤੁਹਾਨੂੰ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿ ਦਿੱਤੀ ਵੀ ਤੇਰੇ ਜਿਹੜੀ ਤੈਨੂੰ ਬੰਡ ਨਹੀਂ ਪ੍ਰਵਾਨ ਤੂੰ ਨਹੀਂ ਪਸੰਦ ਕਰਦਾ ਜਿਹਨੂੰ ਤੂੰ ਕੋਰਟ 'ਚ ਚੈਲੰਜ ਕੀਤਾ ਲੈ ਉਹ ਬੰਡ ਵਾਲਾ ਕਾਗਜ਼ ਪਾੜ ਦਿੰਨੇ ਆ ਇੱਕ ਮੁੰਡਾ ਤੇਰੇ ਆ ਤੇ ਇੱਕ ਮੇਰੇ ਆ ਦੋਨੋਂ ਪੁੱਤ ਕੰਮ ਕਰਨਗੇ ਤੇ ਕੋ ਸਟੋਡੀਅਮ ਸਿਮਰਜੀਤ ਬੈਂਸ ਕਿਉਂਕਿ ਤੂੰ ਮੈਨੂੰ ਅਕਸਰ ਕਹਿੰਦਾ ਰਿਹਾ ਮੰਡ ਦੇ ਸਮੇਂ ਚ ਵੀ ਚਿੱਟਾ ਕੁਰਤਾ ਪਾ ਕੇ ਭਾਸ਼ਣ ਕਰਨੇ ਬੜੇ ਸੌਖੇ ਆ ਕੰਮ ਕਰਨੇ ਬੜੇ ਔਖੇ ਆ 18 ਮਹੀਨੇ 20 ਮਹੀਨੇ ਹੋ ਗਏ ਤੈਨੂੰ ਦੱਸ ਦਿੱਤਾ ਇਸ ਚਿੱਟੇ ਕੁਰਤੇ ਪਜਾਮੇ ਦਾ ਕੈਲੀਵਰ ਇਸ ਕੁਰਤੇ ਪਜਾਮੇ ਦੀ ਤਾਕਤ ਤੇ ਮੈਂ ਇਹ ਆਪਣੇ ਭਰਾ ਨੂੰ ਕਈ ਗੱਲ ਵੀ ਦੋਨੋਂ ਪੁੱਤ ਕੰਮ ਕਰ ਲੈਣ ਟੇਰੀ ਦਸਤ ਅੰਦਾਜ਼ੀ ਨਾ ਹੋਵੇ ਜੇ ਮੈਂ ਬੇਈਮਾਨ ਹੁੰਦਾ ਮੇਰੇ ਮਨ ਦੇ ਵਿੱਚ ਕੋਈ ਖੋਟ ਪਾਪ ਹੁੰਦਾ ਤੇ ਮੈਂ ਉਹਦਾ ਬੰਡ ਵਾਲਾ ਕਾਗਜ਼ ਪਾੜਨ ਲਈ ਆਪਣੇ ਵੱਲੋਂ ਇਹ ਕਦੇ ਵੀ ਜਿਹੜਾ ਸੁਜੇਸ਼ਨ ਸੁਝਾਓ ਕਦੇ ਨਾ ਦਿੰਦਾ ਮੈਂ ਅੱਜ ਉਹਨਾਂ ਵਿਰੋਧੀ ਪਾਰਟੀਆਂ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਯਾ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ 'ਚ ਆਇਆ ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਮੈਂ ਅੱਜ ਪੁੱਛਣਾ ਚਾਹਣਾ ਲਿਆਓ ਮੇਰੇ ਭਰਾ ਨੂੰ ਘਰਾਓ ਪੀਸੀ ਟਰਾਪ ਐਸਪ੍ਰੈਸਸ ਕਾਨਫਰੰਸ ਮੈਨੂੰ ਵੀ ਬਰਾਬਰ ਬਿਠਾ ਲਓ ਇੱਕ ਪਾਸੇ ਤੁਸੀਂ ਦੁੱਧਾ ਦੁੱਧ ਪਾਣੀ ਦਾ ਪਾਣੀ ਨਾ ਹੋ ਜੇ ਫਿਰ ਮੈਨੂੰ ਨੀਵੀਂ ਜਗ੍ਹਾ ਬਿਠਾ ਕੇ ਸਜਾ ਦਿਓ ਤੁਸੀਂ ਜਦੋਂ ਉੱਠਦਿਆ ਕੋਈ ਨਾ ਕੋਈ 13ਵੀਂ ਗੱਲ 13ਵੀਂ ਗੱਲ ਸੋ ਮੈਂ ਅੱਜ ਫੇਰ ਸਲੀਨਤਾ ਨਾਲ ਕਹੂੰਗਾ ਇਸ ਦੁਨੀਆਂ ਦੇ ਉੱਤੇ ਬੰਦਾ ਕਹਿੰਦਾ ਕੁਛ ਨਹੀਂ ਆਇਆ ਤੇ ਕੁਛ ਨਹੀਂ ਲੈ ਕੇ ਜਾਣਾ ਪਰ ਸ਼ੈਕਸਪੀਅਰ ਇਹ ਦੂਲਟ ਕਹਿੰਦਾ ਉਹ ਕਹਿੰਦਾ ਬੰਦਾ ਖਾਲੀ ਹੱਥ ਹੋਂਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਉਹ ਹੈਗਾ ਨਾਮ ਮੈਨੂੰ ਪੰਜਾਬੀ ਜਗਤ ਨੇ ਨਾਮ ਦਿੱਤਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਮੈਂ ਪੈਸੇ ਦਾ ਜ਼ਮੀਨ ਜਿਦਾਤਾਂ ਦਾ ਗੁਲਾਮ ਨਹੀਂ ਮੈਂ ਪਿਆਰ ਦਾ ਗੁਲਾਮ ਹਾਂ ਸੇਵਾ ਕਰਨਾ ਮੇਰਾ ਸ਼ੌਕ ਹੈ